ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਤੋਂ ਕਵਰ ਕਰਨ ਲੱਗੇ ਆ ਜੀ। ਦੋ ਤੁਹਾਨੂੰ ਸੂਈਆਂ ਸਵਾਈਆਂ ਝੋਟੀਆਂ ਦਿਖਾ ਦਿਆਂਗੇ ਤੇ ਇੱਕ ਦਿਖਾ ਦਿਆਂਗੇ ਤੁਹਾਨੂੰ ਜਰਸੀ ਬੈੜ। ਗੱਲਬਾਤ ਸਾਰੀ ਕਰਾ ਦਿਆਂ, ਟੌਪ ਦੇ ਨਗੀਨੇ ਆਪਾਂ ਕਹਿ ਸਕਦੇ ਹਾਂ, ਚੰਗੀਆਂ ਝੋਟੀਆਂ, ਕਿੰਨਾ ਕੁ ਦੁੱਧ ਬਾਅਦ ਆ ਜਾਂ ਕਿਹੜਾ ਕਿਹੜਾ ਸੂਆ ਜਾਂ ਮਗਰ ਕੀ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਤੁਸੀਂ ਆਪਦਾ ਫੁੱਲ ਤਸੱਲੀ ਨਾਲ ਪਸ਼ੂ ਖਰੀਦਣਾ ਜੀ, ਤੇ ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ, ਕਿਉਂਕਿ ਪੈਸੇ ਤੁਹਾਡੀ ਪੇਮੈਂਟ ਤੁਹਾਡੀ ਜੇਬ ਦੇ ਵਿੱਚੋਂ ਦੇਣੀ ਆ, ਮੈਂ ਕਰਨੀ ਇਕੱਲੀ ਵੀਡੀਓ ਕਵਰ ਤੇ ਕਰਕੇ ਗਾਂਹ ਲੰਘ ਜਾਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਕੌਰੀ ਹੋਰ ਕਿਵੇਂ, ਠੀਕ ਠਾਕ ਆ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਠੀਕ ਠਾਕ।
ਤੇ ਹੁਣ ਫਿਰ ਕਰਤਾ ਦੁਬਾਰਾ ਸਟਾਰਟ ਕੰਮ, ਕਿਉਂਕਿ ਕੰਮਕਾਰ ਦੇ ਵਿੱਚ ਹਰੇਕ ਬੰਦਾ ਜੁੜਿਆ ਵਾ ਕੰਮਕਾਰ ਦੇ ਨਾਲ, ਤੇ ਪਸ਼ੂਆਂ ਵਾਲਾ ਬੰਦਾ ਜਿਹੜਾ ਉਹ ਵੀ ਕੰਮਕਾਰ ਨਾਲ ਖੇਤੀਬਾੜੀ ਨਾਲ ਜੁੜਿਆ ਵਾ, ਤੇ ਜਿਹਨੇ ਲੈਣਾ ਉਹ ਵੀ ਜੁੜਿਆ ਵਾ।
ਹਾਂਜੀ ਹਾਂਜੀ, ਕਰਤਾ ਦੁਬਾਰਾ। ਕੰਮ ਹੀ ਬਿਜੀ ਸੀ। ਹਾਂਜੀ ਹਾਂਜੀ, ਸਾਰੇ ਕੰਮ ਹੀ ਜੋੜਿਆ ਹੁੰਦਾ, ਜੁੜਿਆ ਉਹ ਵੀ ਜੁੜਿਆ ਵਾ।
ਤੇ ਹੁਣ ਫਿਰ ਆਉਣਗੀਆਂ 31 ਮਾਰਚ ਤੱਕ ਪੂਰੀਆਂ।
ਬਸ ਹੁਣ ਫੁੱਲ ਹੀ ਆਉਣਗੇ, ਗਾਈਆਂ ਵੀ ਆਉਣੇ, ਮੱਝਾਂ ਵੀ ਆਉਣੀਆਂ।
ਓਕੇ, ਗਾਈਆਂ ਵੀ ਆਉਣਗੀਆਂ, ਮੱਝਾਂ ਵੀ ਆਉਣਗੀਆਂ, ਤੇ ਜ਼ਿਆਦਾਤਰ ਜਰਸੀ ਭੈਣ ਭਰਾਵਾਂ ਦੀ ਮੰਗ ਤੇ ਆਉਂਦੀ ਰਹੂ, ਤੇ ਚੰਗੀ ਤੋਂ ਚੰਗੀ ਝੋਟੀ ਆਉਂਦੀ ਰਹੂ।
ਹਾਂਜੀ ਹਾਂਜੀ, ਆਉਂਦੀ ਹੈ। ਹਾਂ ਹਾਂਜੀ, ਮੱਝਾਂ ਚੰਗੀਆਂ ਝੋਟੇ।
ਤੇ ਪਹਿਲਾਂ ਤਾਂ ਨੰਬਰ ਬੋਲ ਵੀਰ।
9986805358।
ਪਿੰਡ ਆਪਣਾ ਜੀ
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ ਰਹਿ ਜਾਂਦਾ ਹੈ,
ਨੇੜੇ ਆਪਣੇ ਮੇਨ ਭਦੌੜ, ਤੇ ਇਧਰ ਬਰਨਾਲੇ ਜ਼ਿਲ੍ਹੇ ਦਾ ਭਦੌੜ, ਆਪਣਾ ਵੀ ਬਰਨਾਲਾ ਜ਼ਿਲ੍ਹਾ, ਤੇ ਇਧਰਲੇ ਪਾਸੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਵੀ ਨੇੜੇ ਆ ਗਏ।
ਨੇੜੇ ਆ ਜੰਗੀਆਣਾ ਤੁਹਾਡਾ ਪਿੰਡ ਦੁੱਲੇ ਵਾਲਾ।
ਓਕੇ ਜੀ, ਠੀਕ ਹੈ ਜੀ। ਤੇ ਮੋਗਾ ਜ਼ਿਲ੍ਹਾ ਵੀ ਨਜ਼ਦੀਕ ਹੈ, ਵਿਚਾਲੇ ਜਿਹਾ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਕੌਰੀ ਵੀਰ ਕਿੰਨੇ ਦਿਖਾ ਰਹੇ ਆ ਅੱਜ?
ਅੱਜ ਤਿੰਨ ਦਿਖਾਵਾਂ ਬੂਟੇ, ਇੱਕ ਤਾਂ ਦੋ ਤਾਂ ਝੋਟੀਆਂ ਸੂਈਆਂ ਵਾਂ, ਇੱਕ ਜਰਸੀ ਬੈੜ।
ਇੱਕ ਜਰਸੀ ਬੈੜ ਦਿਖਾਵਾਂਗੇ।
ਹਾਂਜੀ ਹਾਂਜੀ,
ਜਿਹੜੀ ਪਹਿਲੇ ਨੰਬਰ ਤੇ ਵੀਰੇ ਆਪਾਂ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ,
ਤੀਜਾ ਸੂਆ ਸੂਪੀ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਅੱਜ ਇਹਨੂੰ ਚੌਥਾ ਦਿਨ ਆ ਬੂਟੇ।
ਓਕੇ ਜੀ, ਚੌਥਾ ਦਿਨ ਹੋ ਗਿਆ। ਤੇ ਕਿੱਥੋਂ ਕੁ ਤੱਕ ਬਾਈ ਜਾਵੜੂ ਦੁੱਧ ਨੂੰ?
ਬੌਲਾ 11 ਕਿਲੋ ਕੰਡੇ ਵਾਲਾ ਹੋਊ ਹੁਣ ਇਹਦੇ ਤੋਂ। ਇਹ ਦੁੱਧ ਦੇ ਦੂ 15-16 ਕਿਲੋ ਜੀ।
15 ਤੋਂ 16 ਕਿਲੋ ਦੁੱਧ ਇਹ ਦੇ ਸਕਦੀ ਆ, ਆਪਾਂ ਉਮੀਦ ਇਹ ਤੋਂ ਕਰ ਸਕਦੇ ਆ।
ਹਾਂਜੀ ਹਾਂ, ਬਾਕੀ ਸੇਵਾ ਦਾ।
ਬਾਕੀ ਸੇਵਾ ਦਾ ਹਨਾ ਗਾ।
ਹਾਂਜੀ, ਬਾਕੀ ਬਰੀਕ ਬਰੂਕ ਬਹੁਤ ਆ ਝੋਟੇ,
ਓਕੇ, ਵਿੱਚ ਭੈਣ ਭਰਾ ਐ ਵੀ ਕਹਿੰਦੇ ਨੇ ਵੀ ਫੀਡ ਦੀ ਬੋਰੀ ਹੈ ਨਹੀਂ ਨਾਲ ਭੇਜ, ਉਹ ਵੀ ਫਿਰ ਔਖਾ ਹੋ ਜਾਂਦਾਗਾ, ਕਿਉਂਕਿ ਸੇਵਾ ਕਰੋ ਪਸ਼ੂ ਨੇ ਦੁੱਧ ਦੇਣਾ।
ਉਹ ਵੀ ਔਖਾ ਹੋ ਜਾਂਦਾ। ਸੇਵਾ ਨਾਲ ਹੀ ਆ ਦੁੱਧ ਤਾਂ, ਸੇਵਾ ਨਾਲ ਆ।
ਤੇ ਬਾਕੀ ਤਾਂ ਗੌਰੀ ਸਮਝਣਾ ਖਰੀਦਣ ਵੀ ਆਪਦੀ ਕਿੰਨੀ ਕੁ ਸਮਝਣਾ ਇਹ ਤੋਂ ਆਪਾਂ ਦੁੱਧ ਲੈ ਸਕਦੇ।
ਕਿੰਨਾ ਕੁ ਲੈ ਲਾਂਗੇ। ਹਾਂਜੀ ਹਾਂਜੀ,
ਆਪਾਂ ਨੂੰ ਤਾਂ ਜਿੰਨਾ ਗਾਂਹ ਤੋਂ ਦੱਸਤਾ ਉਹਨਾਂ ਆਪਾਂ ਦੱਸਤਾ ਹਨਾ।
ਉਹਨਾਂ ਕਹਿ ਦੇਣਾ। ਹਾਂਜੀ ਹਾਂਜੀ, ਹੜ ਪੁੱਤ।
ਖੋਲੋ ਜਿਹਦਾ ਤੋਰਾ ਕਰਾਈਏ ਚੈੱਕ, ਚੰਗੀ ਹੈ ਜੀ। ਬਾਕੀ ਤਾਂ ਬਲੈਕ ਚ ਆ ਗਈ, ਇੱਕ ਵਾਲ ਵੀ ਤੁਸੀਂ ਜੇ ਕੋਲੇ ਆਉਂਗੇ ਭਾਉਂਦੀ ਚਿੱਟਾ ਨਾ ਥਿਓ ਹਨਾ ਪਿੰਡੇ 'ਚ।
ਹਾਂਜੀ ਹਾਂਜੀ ਹਾਂਜੀ
ਓਕੇ ਜੀ, ਜਮਾ ਆ ਦੇਖੋ ਫੇਸ ਕੁਆਲਿਟੀ ਚੰਗੀ। ਤੇ ਬਾਕੀ ਦੀ ਗੱਲ ਜਿਹੜਾ ਇਹਦਾ ਸੂਆ ਗਾ ਰੀਜਨਲ ਤੀਜਾ, ਤੇ ਲੇਵਾ ਲੂਵਾ ਚ ਬਹਿਣਾ ਵਰਗਾ ਹਨਾ।
ਹਾਂਜੀ ਹਾਂਜੀ, ਬਾਕੀ ਦੁੱਧ ਨੂੰ ਤਾਂ ਆਪਾਂ ਪਹਿਲੇ ਕਰਿਆ। ਚਵਾਈ ਬਹੁਤ ਚੰਗੀ ਆ ਬੂਟੇ, ਮੋਟੀ ਚਵਾਈ ਆ ਬਹੁਤ।
ਤੇ ਬਾਕੀ ਦੇ ਜਿਹੜਾ ਤੁਹਾਨੂੰ 11 ਕਿਲੋ ਕਿਹਾ ਬਾਈ ਕਹਿੰਦਾ ਕਿਹਾ ਨਹੀਂ ਹੈਗਾ, ਹੈਗਾ ਮਿਣ ਕੇ ਲੈ ਕੇ ਜਾਓ।
ਹੈਗਾ ਹੈਗਾ ਕੰਡੇ ਵਾਲਾ ਹੋਊ, ਆਪਦਾ ਦੋ ਡੰਗ ਚੋ ਕੇ ਜਾਣ ਸਕ।
ਤੇ ਧਾਰਾਂ ਧੂਰਾਂ ਦੀ ਫਿਰ ਹੈ ਇੱਕ ਨੰਬਰ।
ਇੱਕ ਨੰਬਰ ਆ ਬੂਟੇ, ਹੱਥ ਲਾਉਣ ਦੀ ਲੋੜ ਹੀ ਨਹੀਂ,
ਜੇਰ ਜੱਪਾ ਦਾ ਬੇਫਿਕਰ ਹੋ ਜਾਣ।
ਗਰੰਟੀ ਆ ਆਪਣੀ ਬਾਈ ਉਸ ਗੱਲ ਦੀ।
ਓਕੇ ਜੀ, ਜੇਰ ਜੱਪੇ ਦੀ ਜਮਾ ਬੇਫਿਕਰ ਹੋ ਜਾਓ ਬਾਈ ਦਾ ਕਹਿਣਾ। ਤੇ ਬਾਈ ਕਿੰਨਾ ਕੁ ਮੁੱਲ ਆ ਗਿਆ ਇਹਦਾ?
ਬੂਟੇ ਦਾ ਮੁੱਲ 1.5 ਕਰਦੇ ਆ ਬਾਈ,
ਮਾਨਦਾਨ ਖੁੱਲਾ ਹੋ ਜੂ?
ਬਸ ਲੱਖ ਦੀ ਦੇ ਦਾਂਗੇ।
ਓਕੇ, ਉਹ ਚ ਵੀ ਹੋ ਜਾਊਗਾ ਜੀ। ਝੋਟੀ ਚੰਗੀ ਆ, ਦੁੱਧ ਵਾਕਈ ਪਾਉਣਾ।
ਹਾਂਜੀ ਹਾਂਜੀ,
ਤੇ ਹੁਣ ਬਾਈ ਜਿਹੜੀ 2 ਨੰਬਰ ਝੋਟੀ ਦੇਖੀ ਜਾਂਦੇ ਆਪਾਂ ਕੌਰੀ,
ਬੂਟੇ ਦੂਜਾ ਸੂਆ ਸੂਈ ਆ, ਰਾਤ ਹੀ ਸੂਈ ਆ 12 ਵਜੇ, ਜੇਰ ਪੈ ਗਈ।
ਰਾਤ ਸੂਪੀ।
ਹੁਣ ਮੰਨੋ ਵੀ ਖਾਲੂ ਕੋਈ ਘਰੀ ਆ ਤੋਂ ਬੈਠਾ ਨਹੀਂ ਸੀ ਜਾਂਦਾ ਆਪਣੀ।
ਤੇ ਕੌਰੀ ਕਿੰਨਾ ਕੁ ਦੁੱਧ ਬਾਈ ਪਹਿਲੇ ਸੂਏ ਦਾ?
ਖੜ ਜਾ ਖੜਾ। ਇਹਨੇ ਪਲੂਣ ਨੇ 15 ਕਿਲੋ ਦੁੱਧ ਦਿੱਤਾ ਬੂਟੇ,
ਓਕੇ, ਤੇ ਐਤਕੀ ਫਿਰ ਪਲੱਸ ਹੀ ਚੱਲੂਗੇ 15 ਕੇ ਕਿਤੇ ਦਿਨ?
ਐਤਕੀ ਤਾਂ 17-18 ਕਿਲੋ ਦੁੱਧ ਝੋਟੀ ਦੋ ਦੁੱਧ ਬਾਹਲੀ ਬਣੀ ਸੀ ਇਹ ਤਾਂ।
ਓਕੇ ਜੀ। ਤੇ ਬਾਕੀ ਯਾਰ ਜਿਹੜੀਆਂ ਗੁੱਠਾਂ ਗਾਠਾਂ ਹਨਾ, ਮੇਨ ਗੱਲ ਨਾੜਾ ਹਵਾਨੇ ਤੇ ਇੱਥੇ ਬੜਾ ਰੰਗਾਂ ਰੋਕ ਲਈ ਮਾੜੀ ਜੀ।
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਦਿਖਾ ਦਈਏ, ਆਹ ਦੇਖੋ, ਨਾੜਾਂ ਦੇਖੋ ਤੁਸੀਂ ਪਹਿਲਾਂ ਤਾਂ, ਤੇ ਥਣਾਂ ਦਾ ਗੈਪ ਤੁਹਾਨੂੰ ਚੈੱਕ ਕਰਾ ਦਈਏ। ਦੇਖੋ ਜੀ, ਤੇ ਫੇਸ ਦੀ ਕੁਆਲਿਟੀ
ਲੇਵੇ ਲੂਵੇ ਦਾ ਬੂਟੇ ਬੱਟ ਕੱਢ ਕੇ ਸੂਈ ਸੀ ਇਹ।
ਇਧਰ ਨੂੰ ਲੈ ਜਾਣੀ, ਇਧਰੋਂ ਫੇਰ।
ਇੱਕ ਵਾਰੀ ਮੋਟੇ।
ਆਹ ਦੇਖੋ ਜੀ।
ਨਾ ਪੁੱਤ।
ਤੇ ਬਾਕੀ ਰੀਜਨਲ ਸਿੰਗ ਆ ਨਾ, ਕੋਈ ਸਿੰਗ ਨੂੰ ਹੱਥ ਨਹੀਂ ਲੱਗਿਆ ਵਾ।
ਹਾਂਜੀ ਹਾਂਜੀ, ਸਾਰੇ ਪਾਸੇ ਚੰਗੀ ਆ ਬੂਟੇ, ਮੂਹਰੋਂ ਵੀ ਮਗਰੋਂ ਵੀ ਸਾਰਾ ਕੁਝ ਚੰਗੀ ਆ।
ਸਾਰੇ ਪਾਸੇ ਚੰਗੀ ਜੀ ਕੁਆਲਿਟੀ ਐਚ ਬਹਿਣਾ ਵਰਗੀ ਆ, ਤੇ ਬਾਕੀ ਦੁੱਧ ਇਹਨੇ ਦੇਣਾ।
ਹਾਂਜੀ ਹਾਂਜੀ, ਇੱਕ ਨੰਬਰ ਆ ਬੂਟੇ ਜਾ।
ਤੇ ਧਾਰਾਂ ਧੂਰਾਂ ਦੀ ਇਹ ਵੀ ਓਕੇ ਆ। ਮਗਰ ਇਹਦੇ ਕੀ ਆ ਗਿਆ?
ਇਹਦੇ ਮਗਰ ਕੱਟੀ ਆ ਗਈ ਬੂਟੇ।
ਇਹਦੇ ਮਗਰ ਫੀਮੇਲ ਕਾਫ ਆ ਗਿਆ ਜੀ।
ਹਾਂ, ਕੱਟੀ ਬਹੁਤ ਬਹੁਤ ਚੰਗੀ ਹੈਗੀ।
ਨਸਲ ਬੜੀ ਚੰਗੀ ਹੈ ਨਾ ਝੋਟੀ ਦੀ।
ਹਾਂਜੀ ਹਾਂਜੀ, ਬਹੁਤ ਚੰਗੀ।
ਤੇ ਦੋਨੇ ਝੋਟੀਆਂ ਬਾਈ ਦੀਆਂ ਟੌਪ ਦੀਆਂ। ਤੇ ਬਾਈ ਇਹਦੇ ਕੌਰੀ ਕਿੰਨੇ ਪੈਸੇ ਆ?
ਬੂਟੇ ਮੁੱਲ ਇਹਦਾ 1.35 ਕਰਦੇ ਆ।
1,35,000 ਚੋਂ ਫਿਰ ਮਾਨਤਾਨ ਛੋਟ ਛੱਪਾ ਸੂਟ ਖੁੱਲਾ ਹੋ ਜੂ।
ਬਸ ਸਵਾ ਦੀ ਝੋਟੀ ਦੇ ਦਾਂਗੇ।
ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ।
ਹਾਂਜੀ
ਤੇ ਬਾਈ ਹੁਣ ਲਾਸਟ ਤੇ ਆ ਗਈ ਜਰਸੀ ਬੈੜ ਆ ਗਈ, ਕਿੰਨੇ ਕ ਪੈਸੇ ਲੈਣੇ ਆ?
ਹਾਂਜੀ,
ਤੇ ਪਹਿਲਾਂ ਪੈਸੇ ਹੀ ਦੱਸ ਦੇ
ਬੂਟੇ 55,000 ਦੀ ਦੇ ਦਾਂਗੇ।
ਯਾਰ, ਜਾਇਜ਼ ਰੇਟ ਆ ਨਾ ਜਮਾਂ ਖਿੱਚ ਕੇ ਤੇ ਸੋਹਣੀ ਸੁਨੱਖੀ।
ਹਾਂਜੀ, ਅੱਜ ਇਹਨੂੰ ਪੰਜਵਾਂ ਦਿਨ ਸੂਈ ਨੂੰ ਆ, 12 ਕਿਲੋ ਬੌਲਾ ਕੰਡੇ ਵਾਲਾ ਹੋਊ ਇਹਦੇ ਕੋਲੇ, ਮਿਲਣ ਵਾਲਾ ਹੋਊ।
ਮਿਲਣ ਵਾਲਾ ਬਾਈ। ਓਕੇ ਜੀ, 12 ਕਿਲੋ ਬੋਲਾ ਤੇ ਜਰਸੀ ਲੰਮਾਈ ਲਮੂਈ ਫੁੱਲ, ਤੇ ਕੱਦ ਜਿੱਦਾਂ ਜਰਸੀ ਦਾ ਹੁੰਦਾ ਓਡਾ ਹੀ ਆ।
ਲੰਮਾ ਛੱਡ ਦੇ, ਲੰਮੀ ਛੱਡ,
ਆਹ ਦੇਖੋ ਜੀ, ਤੇ ਲੇਵੇ ਲੂਵੇ ਦਾ ਕੱਦ ਤਾਂ ਬਹੁਤ ਵੱਡਾ ਹੈਗਾ।
ਬਹੁਤ ਵੱਡਾ। ਹਾਂਜੀ ਹਾਂਜੀ, ਬਾਕੀ ਬੂਟੇ ਚਵਾਈ ਬਾਹਲੀ ਚੰਗੀ ਆ, ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ, ਭਾਵੇਂ ਆਈਂ ਬਹਿ ਜਾ ਜਾਣਾ ਪਾ ਨਾ ਪਾ
ਠੀਕ ਹੈ ਜੀ। ਤੇ ਬਾਕੀ ਦਾ ਰੀੜ ਦੀ ਹੱਡੀ ਹੁੱਡੀ ਦੀ ਢੂਈ ਦੀ ਜਮਾ ਪੱਧਰ ਤੇ ਸਟ੍ਰੇਟ ਆ ਜੀ। ਠੀਕ ਆ।
ਜਾਂਦੇ ਬਸ।
ਤੇ ਆਹ ਦੇਖੋ ਜੀ, ਤੇ ਥਣ ਥਣਾਂ ਦੀ ਇਹ ਵੀ ਓਕੇ ਆ।
ਇੱਕ ਨੰਬਰ ਆ ਚਵਾਈ ਦੇ ਤਿੰਨੇ ਪਾਸੇ ਆਪਣੇ ਇੱਕ ਨੰਬਰ ਆ, ਜਿਵੇਂ ਮਰਜ਼ੀ ਰੱਖੇ ਕੋਈ ਚੱਕਰ ਨਹੀਂ, ਦੋਨੇ ਪਾਸੇ ਬੈਠੇ ਚੋ, ਮੱਝਾਂ ਨੂੰ ਵੀ ਭਾਵੇਂ ਦੋਨੇ ਪਾਸੇ ਚੋ ਲੈਣ, ਕੋਈ ਚੱਕਰ ਨਹੀਂ।
ਧਾਰੀ ਰੱਖੇ ਜਿਵੇਂ ਮਰਜੀ ਬਾਲਟੀ ਅਗਲਾ, ਦੋ ਜਾਣੇ ਬਹਿ ਜਾਣ ਭਾਵੇਂ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ ਵੀਡੀਓ, ਨਹੀਂ ਤਾਂ ਧਾਰਾਂ ਧੂਰਾਂ ਸਾਰੀਆਂ ਕਰਾ ਦਿੰਦੇ ਚੈੱਕ।
ਹਾਂਜੀ, ਚਵਾਈ ਦੇ ਬੂਟੇ ਹੈ ਹੀ ਇੱਕ ਨੰਬਰ ਆ ਤਿੰਨੇ ਪਾਸੇ।
ਮੰਗਾ ਲਓ ਜੀ, ਕਰੋ ਬਾਈ ਨੂੰ ਫੋਨ ਜ਼ਰੂਰ। ਤੇ ਆਹ ਮੇਲਾ ਲੁੱਟਣ ਵਾਲੀ ਗੱਲ ਇਹ ਦੂਜਾ ਸੂਆ ਬਾਈ, ਮਗਰ ਕੀ ਆ ਗਿਆ?
ਹਾਂ, ਦੂਜਾ ਸੂਆ ਸੂਈ, ਮਗਰ ਬੱਸਾ ਆ ਗਿਆ ਜੀ ਇਹਦੇ।
ਮਗਰ ਇਹਦੇ ਬੱਚਾ ਆ ਗਿਆ ਜੀ। ਕੁਆਲਿਟੀ ਕਰੋ ਚੈੱਕ ਤੁਸੀਂ, ਇੱਕ ਨੰਬਰ। 55,000 ਦੇ ਵਿੱਚੋਂ ਮਾਨਤਾਨ ਤੁਹਾਡਾ ਖੁੱਲਾ ਹੋ ਜਾਣਾ ਜੀ। ਓਕੇ ਬਾਈ, ਇੱਕ ਨੰਬਰ।
ਚਵਾਈ ਦਾ ਤਾਂ ਬੂਟਾ ਇੱਕ ਨੰਬਰ ਹੀ ਆ ਜਮਾਂ ਜਿੰਨੀ ਕਹੇ ਝੋਟੀ।
ਤੇ ਝੋਟੀਆਂ ਤੁਹਾਨੂੰ ਦਿਖਾ ਦੀਆਂ ਟੌਪ ਦੀਆਂ, ਕਰੋ ਬਾਈ ਨਾਲ ਸੰਪਰਕ, ਚੱਕੋ ਫੋਨ ਤੇ ਖਰੀਦੋ ਜੀ। ਤੇ ਪਿੰਡ ਅਲਕੜੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ, ਜਰੂਰ ਕਰਿਓ ਸੰਪਰਕ। ਨੰਬਰ ਬੋਲੀ ਬਾਈ।
9686 0358।
0358, ਪਿੰਡ ਅਲਕੜੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ। ਤੇ ਧੰਨਵਾਦ ਜੀ।